ਪਿੰਡ ਸ਼ਿਕਾਰ ਮਾਸੀਆਂ ਤੋਂ ਜਿਹੜਾ ਇਹ ਫਰੂਟ ਦਾ ਲੰਗਰ ਚੱਲ ਰਿਹਾ ਜੀ, ਸ਼ਿਕਾਰ ਮਾਸੀਆਂ। ਚਾਟ ਦਾ ਲੰਗਰ ਜੀ ਆ, ਤੁਸੀਂ ਦੇਖ ਰਹੇ ਹੋ, ਬੇਸ਼ੁਮਾਰ ਜਿਹੜਾ ਫਰੂਟ ਚਾਟ ਦਾ ਲੰਗਰ ਹੈ ਜੀ, ਚੱਲ ਰਿਹਾ ਜੀ। ਆ ਦੇਖੋ ਜੀ। ਇਹ ਅੰਗੂਰ ਛਾਂਟੇ ਜਾ ਰਹੇ ਆ ਜੀ, ਜਿਹੜੇ ਫਰੂਟ ਦੇ ਵਿੱਚ ਪੈਣੇ ਨੇ ਅੰਗੂਰ ਜਿਹੜੇ ਨੇ, ਬੀਬੀਆਂ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ ਅੰਗੂਰ ਦੀ। ਵੀਰ ਜਿਹੜੇ ਨੇ ਸੇਵਾ ਕਰ ਰਹੇ ਨੇ, ਸੇਬ ਚੀਰ ਰਹੇ ਨੇ ਇਸ ਵੇਲੇ। ਇਹ ਭਾਜੀ ਕੀ ਹੈ ਜੀ? ਗਾਜਰ ਦਾ ਮੁਰੱਬਾ ਜੀ ਆ, ਵੇਖੋ ਜੀ ਤੁਸੀਂ ਜੀ। ਅਮਰੂਦ, ਨਾਸ਼ਪਤੀ, ਇਹ ਜੀ ਆ ਫੇਰ ਅਮਰੂਦ ਆ ਗਏ ਨੇ। ਵੀਰ ਜਿਹੜੇ ਨੇ ਸਾਡੇ ਸੇਵਾ ਜਿਹੜੀ ਇਹ ਕਰ ਰਹੇ ਨੇ ਇਸ ਵੇਲੇ, ਆ ਦੇਖ ਰਹੇ ਹੋ ਤੁਸੀਂ, ਅਮਰੂਦ ਚੀਰੇ ਜਾ ਰਹੇ ਨੇ ਜੀ, ਸੇਵਾ, ਇਹ ਸੇਵਾ ਕਰ ਰਹੇ ਨੇ। ਇਹ ਹੈ ਜੀ ਅੰਗੂਰ, ਕਾਲੇ ਚਿੱਟੇ ਅੰਗੂਰ ਜਿਹੜੇ ਨੇ, ਉਹ ਵੀ ਸੇਵਾ ਦੇ ਵਿੱਚ ਅਮਰੂਦ। ਅੱਛਾ, ਤੁਸੀਂ ਦੇਖ ਰਹੇ ਹੋ ਜੀ, ਆ ਸਾਡੇ ਵੀਰ ਜਿਹੜੇ ਇਹ ਵੀ ਸੇਵਾ ਕਰ ਰਹੇ ਨੇ। ਆ ਦੇਖੋ ਜੀ, ਇਹ ਵੀ ਮਿਕਸ। ਹਾਂ ਜੀ, ਆ ਦੇਖੋ ਜੀ, ਠੀਕ ਹੈ ਜੀ। ਫਰੂਟ ਜਿਹੜਾ ਧੋ ਕੇ ਫਰੈਸ਼ ਕਰਕੇ ਫੇਰ ਹੀ ਚੀਰਿਆ ਜਾ ਰਿਹਾ ਜੀ। ਆਹ ਦੇਖ ਰਹੇ ਹੋ ਜੀ ਤੁਸੀਂ, ਪਾਣੀ ਵਿੱਚ ਫਰੈਸ਼। ਸੰਗਤਾਂ ਜਿਹੜੀਆਂ ਬੀਬੀਆਂ ਪਪੀਤੇ ਦੀ ਸੇਵਾ ਚੱਲ ਰਹੀ ਹੈ ਜੀ, ਪਪੀਤੇ ਦੀ ਸੇਵਾ ਚੱਲ ਰਹੀ ਹੈ ਜੀ। ਇਹ ਭਾਜੀ ਕੀ ਹੈ ਜੀ? ਸੰਗਤਾਂ ਜਿਹੜੀਆਂ ਨੇ ਉਹ ਛਕ ਰਹੀਆਂ ਨੇ ਜੀ। ਸੰਗਤਾਂ ਜਿਹੜੇ ਬੜੇ ਆਰਾਮ ਦੇ ਨਾਲ ਫਰੂਟ ਚਾਟ ਦਾ ਲੰਗਰ ਛਕਣ ਡਈਆਂ ਜੀ, ਇਹ ਤੁਸੀਂ ਦੇਖੋ। ਸੰਗਤਾਂ ਜਿਹੜੀਆਂ ਨੇ ਜੀ ਫਰੂਟ ਚਾਟ ਬੜੇ ਉਤਸ਼ਾਹ ਦੇ ਨਾਲ ਲੰਗਰ ਛਕ ਰਹੀਆਂ ਨੇ ਜੀ।
ਇਹ ਜਿਹੜਾ ਫਰੂਟ ਚਾਟ ਦਾ ਲੰਗਰ ਲੱਗ ਰਿਹਾ ਜੀ, ਕਿਹੜੇ ਨਗਰ ਵੱਲੋਂ ਲੱਗ ਰਿਹਾ ਤੇ ਕਿਹੜੀਆਂ ਕਿਹੜੀਆਂ ਆਈਟਮਾਂ ਨੇ?
ਇਹ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਪਾਰ ਕਿਰਪਾ ਸਦਕਾ ਸਮੂਹ ਸਾਧ ਸੰਗਤ ਪਿੰਡ ਸ਼ਿਕਾਰ ਮਾਛੀਆਂ ਦੇ ਵੱਲੋਂ ਅੱਠਵਾਂ ਸਾਲ ਹੈ, ਨੌਜਵਾਨਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਦੀਵਾਨ ਹਾਲ ਵਿਖੇ ਫਰੂਟ ਚਾਟ ਦਾ ਲੰਗਰ ਲਗਾਇਆ ਜਾਂਦਾ ਹੈ, ਜਿਸ ਵਿੱਚ ਪਪੀਤਾ, ਸੇਬ, ਕੇਲੇ, ਅਨਾਨਾਸ, ਅੰਗੂਰ ਅਤੇ ਕਾਫੀ ਤਰ੍ਹਾਂ ਦੀਆਂ ਵੈਰਾਈਟੀਆਂ ਲਿਆ ਕਰਕੇ ਹਰ ਸਾਲ ਦੀ ਤਰ੍ਹਾਂ ਨੌਜਵਾਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਬਾਹਰ ਵਿੱਚ ਜਿਹੜੇ ਦੂਸਰੇ ਲੰਗਰ ਲੱਗਦੇ ਆ, ਉਹਨਾਂ ਦੇ ਜਗ੍ਹਾ ਤੇ ਇਹ ਫਰੂਟ ਚਾਟ ਦਾ ਲੰਗਰ ਜੋ ਹੈ ਸਿਹਤ ਵਾਸਤੇ ਵਧੀਆ ਹੈ। ਸੋ ਨੌਜਵਾਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਹਰ ਸਾਲ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ। ਇਸ ਵਾਰੀ ਅੱਠਵਾਂ ਸਾਲ ਹੈ। ਹਰ ਸਾਲ ਨੌਜਵਾਨ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸੇ ਪਾਉਂਦੇ, ਵਿਦੇਸ਼ਾਂ ਦੀਆਂ ਸੰਗਤਾਂ ਵੱਲੋਂ ਹਿੱਸੇ ਪਾਏ ਜਾਂਦੇ ਨੇ। ਸੋ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਦਰ ਦੀਆਂ ਖੁਸ਼ੀਆਂ ਸਮੂਹ ਸੰਗਤਾਂ ਨੂੰ ਬਖਸ਼ਣ ਅਤੇ ਆਪਣੇ ਨਾਮ ਦੇ ਨਾਲ ਜੋੜਨ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ, ਬਰਤਨਾਂ ਦੀ ਸੇਵਾ ਚੱਲ ਰਹੀ ਹੈ ਜੀ।